ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੜ੍ਹਾਂ ਦੇ ਨਾਲ। ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਘਰ ਜਿਹੜੇ ਉਹ ਢਹਿ ਗਏ ਨੇ, ਬਹੁਤ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਜ਼ਿੰਦਗੀਆਂ ਖਰਾਬ ਹੋ ਗਈਆਂ, ਬੜਾ ਕੁਝ ਹੋ ਗਿਆ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ, ਜਿਨ੍ਹਾਂ ਦੀ ਹੱਲਾਸ਼ੇਰੀ ਸਦਕਾ ਅਸੀਂ ਇੱਧਰ ਆਏ ਹਾਂ ਤੇ ਜੋ ਸਾਡੇ ਤੋਂ ਸਰਦਾ ਬੁਰਦਾ ਹੋ ਸਕਦਾ ਜੀ ਮਾੜਾ ਮੋਟਾ ਸਾਡੀ ਇਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੋਂ ਤੱਕ ਪਹੁੰਚ ਕੀਤੀ ਜਾ ਸਕੇ ਤੇ ਉਹਨਾਂ ਨੂੰ ਥੋੜ੍ਹਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਹੋ ਸਕਿਆ ਉਹ ਕਰਾਂਗੇ।
ਕਿਹੜੇ ਕਿਹੜੇ ਪਿੰਡ ਸਰ ਵਿਜ਼ਿਟ ਕਰਕੇ ਆਏ ਜੀ?
ਹਾਲੇ ਤਾਂ ਹੁਣੇ ਆਏ ਆ ਜੀ, ਹਾਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜ੍ਹਾ ਹੈ, ਟੂ ਮੱਚ ਪਾਣੀ ਹੈ ਤੇ ਅਸੀਂ ਉਧਰੋਂ ਦੀ ਦੂਸਰੇ ਪਾਸੇ ਦੀ ਫਿਰ ਅੱਗੇ ਪਿੰਡ ਜਾਂਦੇ ਆ। ਇੱਕ ਪਿੰਡ ਇੱਧਰ ਅਬਦਾਲ ਹੈ ਨਾ?
ਜੀ, ਜੀ, ਜੀ। ਰੱਤਾ, ਅਬਦਾਲ, ਹਵੇਲੀਆਂ।
ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ, ਕੀ ਨਾਂ ਦੱਸਿਆ ਸੀ?
ਹਾਂ, ਹਵੇਲੀਆਂ।
ਹਵੇਲੀਆਂ, ਹਵੇਲੀਆਂ। ਉੱਥੋਂ ਤੱਕ ਅਜੇ ਕਹਿੰਦੇ ਪਹੁੰਚ ਨਹੀਂ ਹੋਈ, ਉਧਰ ਜਾਣਾ ਚਾਹੁੰਦੇ ਹਾਂ।
ਸਰ, ਹੋਰ ਵੀ ਆਪਣਾ ਹੜ੍ਹ ਪ੍ਰਭਾਵਿਤ ਕਾਫੀ ਏਰੀਆ ਨੇ।
ਜਾਵਾਂਗੇ ਜੀ, ਉਧਰ ਵੀ ਜਾਵਾਂਗੇ, ਹੜ੍ਹ ਹੁਣ ਆ ਗਏ ਆ ਤੇ ਜਾਵਾਂਗੇ ਜ਼ਰੂਰ। ਬਾਕੀ ਹੋਰ ਵੀ ਸਾਡੇ ਬੜੇ ਭੈਣਾਂ ਭਰਾ ਲੱਗੇ ਹੋਏ ਨੇ ਸਾਰੇ। ਪੰਜਾਬ ਨਾਲ ਪੰਜਾਬ ਹੀ ਖੜ੍ਹਾ ਹੈ ਜੀ। ਬਿਲਕੁਲ। ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਾ ਹੈ ਔਰ ਸਾਰੇ ਲੱਗੇ ਹੋਏ ਨੇ, ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ। ਹੋ ਜਾਏਗਾ, ਸੱਚੇ ਪਾਤਸ਼ਾਹ ਬਾਬਾ ਨਾਨਕ ਸਭ ਠੀਕ ਕਰੇ।
ਪਰ ਕਿੰਨੇ ਦਿਨ ਲਾਓਗੇ ਹੋਰ
ਇੱਥੇ? ਇੱਥੇ ਹੀ ਆ ਜੀ, ਹੁਣ ਤਾਂ ਇੱਥੇ ਹੀ ਆ, ਕਿਤੇ ਨਹੀਂ ਜਾਂਦੇ ਜੀ, ਇੱਥੇ ਹੀ।
ਸਰ, ਹੋਰ ਜਿਹੜੀ ਸੈਲੀਬ੍ਰਿਟੀ ਹੈ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਭਾਜੀ, ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ, ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ। ਸਭ ਲੱਗੇ ਹੋਏ ਆ ਇਸ ਆਪਦਾ ਵਿੱਚ, ਸਾਰੇ ਹੀ ਲੱਗੇ ਹੋਏ। ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰਾ ਹੈ। ਅਸੀਂ ਪੰਜਾਬ ਦੀ ਦਿੱਤੀ ਹੋਈ ਰੋਟੀ ਖਾਂਦੇ ਆ ਤੇ ਜੇ ਉਹਦੇ ਤੇ ਕੋਈ ਮੁਸੀਬਤ ਆਉਂਦੀ ਹੈ ਤੇ ਸਾਡਾ ਫਰਜ਼ ਬਣਦਾ ਖੜ੍ਹੇ ਹੋਣ ਦਾ ਉਹਦੇ ਨਾਲ। ਅਸੀਂ ਖੜ੍ਹੇ ਆ ਜੀ।
ਸਰ, ਅਕਸਰ ਹੀ ਦੇਖਦੇ ਹਾਂ ਕਿ ਜੋ ਲੋਕ ਸੜਕਾਂ ਦੇ ਨਾ, ਖਾਸ ਕਰ ਜੋ ਸਾਡੀ ਕਵਰੇਜ ਹੈ, ਇਹ ਲੋਕਲ ਇੱਥੋਂ ਦੇ ਹੈਗੇ ਅਸੀਂ ਬਸਿੰਦੇ ਜੀ। ਲੇਕਿਨ ਸਰ, ਲੋਕਾਂ ਤੱਕ ਜਿਹੜੀ ਘਰ ਘਰ ਜਿਹੜੇ ਲੋਕ ਵਸਦੇ, ਉੱਥੋਂ ਤੱਕ ਪਹੁੰਚ ਨਹੀਂ ਹੁੰਦੀ। ਤੇ ਮੈਂ ਚਾਹਾਂਗਾ ਜੇ ਤੁਸੀਂ ਆਏ ਜੇ ਸੇਵਾ ਭਾਵਨਾ ਤੋਂ ਉਹਨਾਂ ਦੇ ਘਰਾਂ ਤੱਕ।
ਹਾਂਜੀ, ਉਧਰ ਹੁਣ ਘਰਾਂ ਘਰਾਂ ਤੱਕ ਹੀ ਪਹੁੰਚਾਂਗੇ ਜੀ, ਤੁਸੀਂ ਟੈਨਸ਼ਨ ਨਾ ਲਓ। ਮਿਹਰਬਾਨੀ।
Thank you. ਹਾਂਜੀ, ਅੱਜ ਪਹੁੰਚੇ ਜੇ ਆਪਣਾ ਡੇਰਾ ਬਾਬਾ ਨਾਨਕ।
ਹਾਂਜੀ।
ਤੁਸੀਂ ਮਾਹੌਲ ਦੇਖਿਆ ਕਿਵੇਂ ਦਾ ਜੀ?
ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੜ੍ਹਾਂ ਦੇ ਨਾਲ। ਬਹੁਤ ਸਾਰਾ ਨੁਕਸਾਨ ਹੋਇਆ, ਬਹੁਤ ਸਾਰੇ ਘਰ ਜਿਹੜੇ ਉਹ ਢਹਿ ਗਏ ਨੇ, ਬਹੁਤ ਸਾਰੇ
ਉਹਨਾਂ ਦੀ ਲੈ ਲਾ ਜਿਨ੍ਹਾਂ ਨੇ
ਉਹਨਾਂ ਕਰਦੇ ਕੰਮ। 2 ਮਿੰਟ, ਬ੍ਰਦਰ, 2 ਮਿੰਟ।
ਬੋਲਣਾ ਚਾਹੀਦਾ ਭਾਈ ਸਾਹਿਬ, ਪਿੱਛੇ ਆ ਜਾਓ।